ਦੱਸਿਆ ਤੁਹਾਨੂੰ ਕਿ ਅਸੀਂ ਸਾਰੇ ਇੱਥੇ ਸਪੈਸ਼ਲੀ ਆਪ ਮੌਕਾ ਵੇਖਣ ਆਏ ਹਾਂ ਸਾਰੇ। ਜਿਸ ਤਰ੍ਹਾਂ ਕਿ ਸਾਰੀਆਂ ਆਲਰੇਡੀ ਹੁਣ ਤੁਸੀਂ ਦੇਖ ਰਹੇ ਹੋ ਤੇ ਐਕਸੀਅਨ ਸਾਹਿਬ ਵੀ ਸਾਡੇ ਇੱਥੇ ਨੇ, ਉਹਨਾਂ ਨੇ ਦੱਸਿਆ ਕਿ ਪਾਣੀ ਜਿੰਨਾ ਮੈਕਸੀਮਮ ਆਉਣਾ ਸੀਗਾ ਹੁਣ ਰਿਸੀਡ ਹੋ ਰਿਹਾ। ਐਂਡ ਇਹ ਸਾਰਿਆਂ ਲਈ, ਸਾਡੇ ਲਈ ਇੱਕ ਮੈਂ ਕਹਾਂਗਾ ਕਿ ਹੋਪ ਵਾਲੀ ਜਿਹੜੀ ਕੰਡੀਸ਼ਨ ਹੈ। ਤੇ ਦੂਜੀ ਗੱਲ, ਪਾਣੀ ਦਾ ਮੌਕਾ ਵੇਖਿਆ ਗਿਆ ਕਿ ਜਿਹੜੇ ਘਰਾਂ 'ਚ ਰੈਜ਼ੀਡੈਂਸ਼ੀਅਲ ਏਰੀਆ ਉਹ ਬਚੇ ਨੇ, ਉਹਨਾਂ ਤੱਕ ਪਾਣੀ ਨਹੀਂ ਪਹੁੰਚਿਆ। ਫਿਰ ਵੀ ਅਸੀਂ ਜਿਹੜੀਆਂ ਟੀਮਸ ਹੈ ਇੱਥੇ ਨਾਲ ਹੀ ਨੀਅਰ ਬਾਈ ਸਕੂਲ ਜਿਹੜਾ ਸਾਡਾ, ਉੱਥੇ ਮੈਡੀਕਲ ਟੀਮਸ ਹੋ ਗਈਆਂ, ਹੋਰ ਹਰ ਤਰ੍ਹਾਂ ਦੀ ਫੈਸਿਲਿਟੀ ਦੀ ਜਿਹੜੀਆਂ ਟੀਮਸ ਆ ਅਸੀਂ ਇੱਥੇ ਡਿਪਿਊਟ ਕਰ ਦਿੱਤੀਆਂ। ਸਾਡਾ ਰੈਵਨਿਊ ਸਟਾਫ, ਸਾਡਾ ਜਿਹੜਾ ਐਕਸੀਅਨ ਕੰਸਰਨ ਨੇ ਮਾਈਨਿੰਗ ਵਾਲੇ, ਉਹ ਉੱਥੇ ਨੇ, ਸਾਡੇ ਨਾਲ ਆਪਣੇ ਹਲਕਾ ਇੰਚਾਰਜ ਨੇ, ਐਸਡੀਐਮ ਸਾਹਿਬ ਨੇ ਆਪ ਇੱਥੇ ਸਾਰੇ ਆਣ ਕੇ ਅਸੀਂ ਵੇਖਿਆ। ਸਪੈਸ਼ਲੀ ਐਸਐਸਪੀ ਸਰ ਵੱਲੋਂ ਨਿਰਦੇਸ਼ ਨੇ ਕਿ ਅਸੀਂ ਜਿਹੜੀ ਪਾਰ ਦੀ ਗੱਲ ਕਰੀਏ ਪਿੰਡਾਂ ਦੀ, ਉਹ ਜਿਹੜੇ ਲੋਕ ਨੇ ਉਹ ਹਾਈ ਲਾਈਨ ਤੇ ਨੇ, ਉਹਨਾਂ ਦੇ ਨਾਲ ਫੋਨ ਤੇ ਵੀ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਫੂਡ ਦੀ ਸ਼ੋਰਟੇਜ ਆਉਂਦੀ ਹੈ, ਮੈਡੀਸਿਨ ਦੀ ਆਉਂਦੀ, ਉਹ ਵੀ ਪਹੁੰਚਾ ਦਿੱਤੀ ਜਾਏਗੀ। ਇਸ ਸੰਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ, ਜਿਹੜੀਆਂ ਅਸੀਂ ਬੋਟਸ ਆ, ਉਹਨਾਂ ਦੀ ਰਿਪੇਅਰ ਕਰਾ ਕੇ ਰੱਖ ਲਈਆਂ ਸੀਗੀਆਂ, ਉਹ ਵੀ ਅਸੀਂ ਤੇ ਪਹੁੰਚ ਰਹੀਆਂ। ਤੇ ਜਿਸ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਦਾ ਫਲੋ ਥੋੜ੍ਹਾ ਠੀਕ ਹੁੰਦਾ ਤੇ ਉਸ ਨਾਲ ਸੰਬੰਧੀ ਜਾ ਕੇ ਮੌਕਾ ਵੇਖ ਲਿਆ ਜਾਏਗਾ ਐਂਡ ਜੋ ਫੈਸਿਲਿਟੀਜ਼ ਉਹਨਾਂ ਨੂੰ ਲੋੜ ਹੈ ਉਹ ਸਾਰੀ ਪ੍ਰੋਵਾਈਡ ਕਰਵਾ ਦਿੱਤੀ।
ਫਿਲਹਾਲ ਹੁਣ ਪਾਣੀ ਘਟਣ ਦੇ ਚਾਂਸ ਹੈਗੇ?
ਹਾਂਜੀ, ਹਾਂਜੀ, ਬਿਲਕੁਲ ਜੀ। ਤੁਸੀਂ ਵੇਖ ਸਕਦੇ ਹੋ ਕਿ ਦਰਖਤਾਂ ਦੇ ਜਿਹੜੇ ਇੱਕ ਬੜਾ ਵਧੀਆ ਹੁੰਦਾ ਕਿ ਦਰਖਤਾਂ ਦੇ ਪਾਣੀ ਦਾ ਲੈਵਲ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਵੱਧ ਰਿਹਾ ਕਿ ਘਟ ਰਿਹਾ। ਐਂਡ ਜੋ ਗਰਾਊਂਡ ਸਿਚੁਏਸ਼ਨ ਹੈ, ਅਸੀਂ ਖੁਦ ਵੇਖਿਆ ਜੋ ਜਿਹੜਾ ਪਾਣੀ ਰਿਸੀਡ ਕਰ ਰਿਹਾ।
ਪੂਰੇ ਜ਼ਿਲ੍ਹੇ ਸਥਿਤੀ ਕੰਟਰੋਲ 'ਚ ਹੈ ਜੀ, ਪੂਰੇ ਜ਼ਿਲ੍ਹੇ 'ਚ ਗੱਲ?
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ।
ਪਤਾ ਨਹੀਂ ਕੀ ਹਾਲਾਤ ਨੇ ਇੱਥੋਂ ਦੇ, ਜ਼ਿਲ੍ਹਾ ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਕੀ ਸਾਰਾ ਹੋਇਆ?
ਸਾਡੇ ਸਤਿਕਾਰਯੋਗ ਐਸਐਸਪੀ ਸਾਹਿਬ, ਸਾਡੇ ਏਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਰੇ ਆਲਾ ਅਫਸਰ ਜਿਹੜੇ ਨੇ ਮੌਕੇ ਤੇ ਇੱਥੇ ਮੌਜੂਦ ਨੇ ਔਰ ਤੁਸੀਂ ਦੇਖ ਰਹੇ ਹੋ ਅੱਖੀਂ ਕਿ ਕਾਫੀ ਪਾਣੀ ਜਿਹੜਾ ਉਹ ਆਇਆ ਸੀ, ਥੋੜ੍ਹਾ ਇਹਨਾਂ ਫਲੋ ਉੱਪਰ ਵੀ ਹੋਇਆ, ਲੇਕਿਨ ਸਥਿਤੀ ਸਾਰੀ ਕੰਟਰੋਲ ਦੇ ਵਿੱਚ ਹੈ, ਕਿਉਂਕਿ ਕੱਲ੍ਹ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਕਲਾਊਡ ਬਰਸਟ ਹੋਏ ਨਾ, ਇਸ ਕਰਕੇ ਅਚਾਨਕ ਪਾਣੀ ਦਾ ਜਿਹੜਾ ਲੈਵਲ ਹੈ ਉਹ ਵਧਿਆ ਔਰ ਹੁਣ ਜਿਹੜਾ ਉਹ ਘਟਣਾ ਵੀ ਸ਼ੁਰੂ ਹੋ ਗਿਆ। ਸੋ ਸਥਿਤੀ ਸਾਰੀ ਕੰਟਰੋਲ ਦੇ ਵਿੱਚ ਹੈ, ਆਲਮੋਸਟ ਕੋਈ ਜ਼ਿਆਦਾ ਨੁਕਸਾਨ ਕਿਸੇ ਦਾ ਨਹੀਂ ਹੋਇਆ। ਸੋ ਆਸ ਹੈ ਕਿ ਪਾਣੀ ਜਲਦੀ ਡਾਊਨ ਚਲਾ ਜਾਏਗਾ।
ਮਤਲਬ ਤੁਸੀਂ ਲਗਾਤਾਰ ਸੰਪਰਕ ਵਿੱਚ ਹੋ ਜ਼ਿਲ੍ਹਾ ਪ੍ਰਸ਼ਾਸਨ ਨਾਲ?
ਬਿਲਕੁਲ, ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਸਾਹਮਣੇ ਹੀ ਇੱਥੇ ਆ ਤੇ ਅਸੀਂ ਵੀ ਨਾਲ ਇਨ ਟੱਚ, ਅਸੀਂ ਪਾਰ ਦੇ ਲੋਕਾਂ ਨਾਲ ਵੀ ਇਨ ਟੱਚ ਹੈ, ਫੋਨ ਦੇ ਉੱਤੇ ਵੀ ਇਨ ਟੱਚ ਹੈ, ਪੂਰੀ ਤਰ੍ਹਾਂ ਸੇਫ ਨੇ। ਜੇ ਕੋਈ ਕਿਸੇ ਨੂੰ ਦਿੱਕਤ ਪ੍ਰੋਬਲਮ ਹੋਏਗੀ ਤੇ ਸਾਡਾ ਡਿਸਟ੍ਰਿਕਟ ਪ੍ਰਸ਼ਾਸਨ ਜਿਹੜਾ ਉਹ ਬਿਲਕੁਲ ਅਲਰਟ ਹੈ ਔਰ ਹਰ ਤਰ੍ਹਾਂ ਦੀ ਮਦਦ ਮੁਹੱਈਆ ਕਰਨ ਵਾਸਤੇ ਬਿਲਕੁਲ ਰੈਡੀ ਹੈ।
ਮੇਰਾ ਨਾਮ ਨਿਮਰਜੀਤ ਸਿੰਘ ਹੈ ਜੀ। ਹਾਂਜੀ, ਤੇ ਇੱਥੇ ਦਿੱਕਤ ਇਹੀ ਹੈ ਜੀ, ਜਿਹੜੇ ਪਾਰ ਵਾਲੇ ਪਿੰਡ ਆ, ਉਹਨਾਂ ਨੂੰ ਕਾਫੀ ਦਿੱਕਤ ਹੈ। ਹੁਣ ਪੂਰੀ ਤਰ੍ਹਾਂ ਸੰਪਰਕ ਜਿਹੜਾ ਟੁੱਟ ਗਿਆ ਉਹਨਾਂ ਦਾ ਇੱਧਰ ਨਾਲੋਂ। ਕੋਈ ਉਹਨਾਂ ਨੂੰ ਕੋਈ ਮੈਡੀਕਲ ਸਹੂਲਤ ਨਹੀਂ, ਜੇ ਲੋੜ ਪਏ ਕਿਸੇ ਤਰ੍ਹਾਂ ਦੀ ਵੀ ਸਹੂਲਤ ਉਹਨਾਂ ਨੂੰ ਹੁਣ ਨਹੀਂ ਮਿਲ ਸਕਦੀ। ਉਹਨਾਂ ਨੂੰ ਇਹ ਵੱਡੀ ਦਿੱਕਤ ਹੈ। ਕੁਛ ਸਾਨੂੰ ਦਿੱਕਤ ਹੈ, ਜਿਹੜਾ ਸਾਡਾ ਕੰਮ ਪੂਰੀ ਤਰ੍ਹਾਂ ਬੰਦ ਆ, ਸਾਡੇ ਦਰਵਾਜ਼ੇ ਤੱਕ ਪਾਣੀ ਆ ਗਿਆ ਦਾ, ਤੇ ਇਸੇ ਦਿੱਕਤ ਹੈ ਬਸ।
ਲੋਕਾਂ ਨੂੰ ਦਿੱਕਤ ਆ ਰਹੀ ਪਾਣੀ ਦਾ?
ਹਾਂਜੀ, ਲੋਕਾਂ ਨੂੰ ਦਿੱਕਤ ਆ ਰਹੀ ਹੈ, ਪਾਰ ਜਾਣ ਵਾਲਿਆਂ ਨੂੰ, ਉੱਧਰੋਂ ਆਉਣ ਵਾਲਿਆਂ ਨੂੰ ਦਿੱਕਤ ਆ ਰਹੀ ਹੈ। ਤੇ ਜਿਹੜੇ ਲਾਗੇ ਪਿੰਡ ਆ, ਉਹਨਾਂ ਨੂੰ ਵੀ ਖਤਰੇ ਦਾ ਮਾਹੌਲ ਬਣੇ ਦਾ ਪੂਰਾ। ਉਹਨਾਂ ਨੂੰ ਫਿਕਰ ਆ ਵੀ ਪਾਣੀ ਸਾਡੇ ਪਿੰਡਾਂ ਤੱਕ ਨਾ ਪੁੱਜੇ, ਘਰਾਂ ਤੱਕ ਨਾ ਆ ਜਾਏ।
ਪ੍ਰਸ਼ਾਸਨ ਅਧਿਕਾਰੀ ਵਗੈਰਾ ਆਏ ਕੋਈ?
ਮੈਂ ਤਾਂ ਹੁਣੇ ਆਇਆ, ਮੈਂ ਫਿਲਹਾਲ ਤੇ ਕੋਈ ਨਹੀਂ ਦੇਖਿਆ, ਸ਼ਾਇਦ ਆਏ ਆ, ਕਹਿੰਦੇ ਸੀ ਪਹਿਲਾਂ।
ਪ੍ਰਸ਼ਾਸਨ ਕਹਿੰਦੇ ਪ੍ਰਬੰਧ ਪੂਰੇ ਕਰ ਲਏ ਗਏ ਆ।
ਹਾਂਜੀ, ਦੇਖੋ, ਸ਼ਾਇਦ ਹੋ ਸਕਦਾ ਜੇ ਕੋਈ ਲੋੜ ਪਏਗੀ ਤਾਂ ਪਤਾ ਲੱਗ ਜਾਏਗਾ ਹੋਇਆ ਪ੍ਰਬੰਧ ਕਿ ਨਹੀਂ। ਹਾਂਜੀ, ਫਸਲਾਂ ਦਾ ਨੁਕਸਾਨ, ਹਾਂਜੀ, ਹੋਇਆ। ਬੈਕ ਸਾਈਡ ਤੇ ਜਿਹੜੀ ਫਸਲਾਂ, ਕਮਾਦ ਵਗੈਰਾ ਜਿੱਦਾਂ, ਉਹਨਾਂ ਦਾ ਨੁਕਸਾਨ ਤੇ ਹੋਇਆ ਹੀ ਹੈ, ਪਾਣੀ ਫਿਰ ਜਾਂਦਾ ਉਹਨਾਂ ਦੇ ਵਿੱਚ।
ਨਾਂ ਹੈ ਮੇਰਾ, ਰਿਵਰ ਪੈਰਾਡਾਈਜ਼ ਅਸੀਂ ਖੋਲ੍ਹੇ ਦਾ। ਇਹਦੇ ਵਿੱਚ ਦਿੱਕਤ ਤੇ ਹੈਗੀ ਆ, ਵੇਖੋ ਪਾਰ ਦੇ ਲੋਕੀ ਵਿੱਚ ਘਿਰ ਗਏ ਦੇ ਆ, ਉੱਥੇ ਪਾਣੀ ਹੈ ਨਹੀਂ ਆ, ਰਸਤਾ ਕੋਈ ਨਹੀਂ ਆਉਣ ਨੂੰ ਉਹਨਾਂ ਦੇ। ਤੇ ਸਾਡੇ ਤੇ ਚਲੋ ਇੱਥੇ ਦਰਵਾਜ਼ੇ ਦੇ ਵਿੱਚ ਪਾਣੀ ਫਿਰ ਗਿਆ, ਪੈਲੀਆਂ ਪੂਲੀਆਂ 'ਚ ਹੀ ਆ ਪਾਣੀ ਜਾਣ ਡਿਆ। ਅਜੇ ਤੱਕ ਤੇ ਕੋਈ ਨੁਕਸਾਨ ਨਹੀਂ ਲੱਗਦਾ। ਅਗਾੜੀ ਵੇਖੋ ਪਰਮਾਤਮਾ ਦੇ ਹੱਥ ਹੈ, ਜੇ ਤੇ ਬਹੁਤਾ ਪਿੱਛੋਂ ਪਾਣੀ ਆਏਗਾ ਤੇ ਜ਼ਰੂਰ ਲੋਕਾਂ ਦਾ ਨੁਕਸਾਨ ਹੋਏਗਾ।
ਅੱਛਾ, ਪਿੰਡ ਫਿਰ ਅੱਠ ਘਿਰ ਗਏ ਦੇ ਪਿੱਛੇ?
ਪਿੰਡ ਜਿਹੜੇ ਪਾਰ ਵਾਲੇ ਪਿੰਡ ਆ, ਉਹ ਤੇ ਘਿਰੇ ਦੇ ਹੀ ਆ, ਕੋਈ ਬੇੜੀ ਨਾਲ ਹੀ ਚੱਲਦੇ ਆ ਉਹ। ਤੇ ਬੇੜੀ ਨਹੀਂ ਪਈ ਤੇ ਫਿਰ ਉਹਨਾਂ ਨਾਲ ਤੇ ਉੱਥੇ ਹੀ ਨਾਲ ਹੀ ਉੱਧਰ ਦੂਜੇ ਪਾਸੇ ਪਾਕਿਸਤਾਨ ਆ, ਤੇ ਉੱਧਰ ਦੂਜਾ ਉੱਧਰ ਦਰਿਆ ਆ, ਤੇ ਵਿਚਕਾਰ ਹੀ ਰਹਿ ਗਏ ਪਿੰਡ। ਉਹ ਜਿਹੜੇ ਲੋਕੀ ਪਾਰ ਗਏ ਦੇ ਸੀ ਉਹ ਪਾਰ ਆ, ਜਿਹੜੇ ਇੱਧਰ ਦੇ ਉਹ ਇੱਧਰ ਰਹਿ ਗਏ। ਲਿੰਕ ਟੁੱਟ ਗਿਆ ਲੋਕਾਂ ਦਾ ਨਾਲੋਂ ਉਹਨਾਂ ਦੇ।